ਗੁਰਦਾਸਪੁਰ ਦੇ ਸਿਵਲ ਹਸਪਤਾਲ ਵਿੱਚ ਗੁੰਡਾਗਰਦੀ ਅਤੇ ਭੰਨਤੋੜ ਕਰਨ ਦੇ ਮਾਮਲੇ ਵਿੱਚ ਥਾਣਾ ਸਦਰ ਨੇ FIR ਦਰਜ ਕੀਤੀ ਹੈ ਤੇ ਦੱਸ ਦਈਏ ਤਿੰਨ ਦੋਸ਼ੀਆਂ ਨੂੰ ਕਾਬੂ ਵੀ ਕੀਤਾ ਹੈ। ਬਾਕੀਆਂ ਦੀ ਵੀ ਪਹਿਚਾਣ ਜਿਹੜੀ ਹੈ ਪੁਲਿਸ ਦੇ ਵੱਲੋਂ ਕੀਤੀ ਗਈ ਹੈ, ਜਿਸ ਦਾ ਦਾਅਵਾ ਪੁਲਿਸ ਦੇ ਵੱਲੋਂ ਕੀਤਾ ਜਾ ਰਿਹਾ ਹੈ ਤੇ ਉੱਥੇ ਹੀ ਸਿਹਤ ਮੰਤਰੀ ਵੱਲੋਂ ਪੁਲਿਸ ਤੇ ਪ੍ਰਸ਼ਾਸਨ ਨੂੰ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕਰਨ ਦੀ ਹਦਾਇਤਾਂ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ ਨੇ ਤੇ SSP Aditya ਅਤੇ DC ਦਲਵਿੰਦਰਜੀਤ ਨੇ ਇਸ ਦੀ ਪੁਸ਼ਟੀ ਜਿਹੜੀ ਹੈ ਉਹ ਕਰਦਿਆਂ ਦੱਸਿਆ ਹੈ ਕਿ ਦੋਸ਼ੀਆਂ ਖਿਲਾਫ ਸਰਕਾਰੀ ਸੰਪਤੀ ਨੂੰ ਨੁਕਸਾਨ ਪਹੁੰਚਾਉਣ ਦੀਆਂ ਧਾਰਾਵਾਂ ਤਹਿਤ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ ਤੇ ਨੁਕਸਾਨ ਤੋਂ 10 ਗੁਣਾ ਜ਼ਿਆਦਾ ਜਿਹੜੀ ਹੈ ਉਹ ਭਰਪਾਈ ਕੀਤੀ ਜਾਵੇਗੀ।
ਜਿਹੜਾ ਜਾਇਜ਼ਾ ਲਿਆ ਗਿਆ ਸੀਗਾ, ਉਹ ਉਸ ਦੀ ਕੜੀ ਦੇ ਵਿੱਚ ਜਿਹੜਾ ਹੈਗਾ ਅਸੀਂ ਜਿਹੜਾ ਕੱਲ ਸਾਡੇ ਵੱਲੋਂ ਸਾਨੂੰ ਕੰਪਲੇਂਟ ਜਿਹੜੀ ਹੈਗੀ ਉਹ ਸਿਵਲ ਹਸਪਤਾਲ ਵੱਲੋਂ ਮੌਸੂਲ ਹੋ ਗਈ ਸੀ, ਜਿਹਦੇ 'ਚ ਇੱਕ FIR number ਜਿਹੜੀ ਹੈਗੀ ਸਦਰ ਦੇ ਵਿੱਚ ਅਸੀਂ ਰਜਿਸਟਰ ਕੀਤੀ ਹੈ ਤੇ ਉਹਦੇ 'ਚ ਜਿਹੜਾ ਪੰਜਾਬ ਪ੍ਰੋਟੈਕਸ਼ਨ ਆਫ ਜਿਹੜਾ ਮੈਡੀਕੇਅਰ ਪਰਸਨ ਐਂਡ ਇੰਸਟੀਟਿਊਸ਼ਨ ਜਿਹੜਾ ਐਕਟ ਹੈਗਾ, ਉਹਦੀ ਸੈਕਸ਼ਨ 4 ਦੇ ਇਲਾਵਾ BNS ਦੀ ਧਾਰਾ ਦੇ ਤਹਿਤ ਜਿਹੜਾ ਹੈਗਾ ਅਸੀਂ ਬਹੁਤ ਸਟ੍ਰਿਕਟ ਜਿਹੜੀ FIR ਜਿਹੜੀ ਹੈਗੀ ਇਹਦੇ 'ਚ ਦਰਜ ਕੀਤੀ ਹੈਗੀ ਔਰ ਇਹਦੇ 'ਚ ਅਸੀਂ ਚਾਰ ਬੰਦੇ ਹੈ ਜਿਹੜੇ ਹੈਗੇ ਉਹ ਅਰੈਸਟ ਕਰ ਲਏ ਹੈਗੇ। ਰੈਸਟ ਆਫ ਦਾ ਜਿਹੜੇ ਬੰਦੇ ਹੈਗੇ ਉਹਨਾਂ ਨੂੰ ਜਲਦੀ ਇਹ ਜਿਹੜਾ ਹੈਗਾ ਅਰੈਸਟ ਕਰ ਲਿਆ ਜਾਵੇਗਾ। ਇਸ ਤੋਂ ਇਲਾਵਾ ਬਾਕੀ ਜਿਹੜੇ ਉਹਨਾਂ ਦੇ ਡੈਮੇਜ ਦੇ ਬਾਰੇ ਹੈ ਉਹ ਤੁਹਾਨੂੰ DC ਸਾਹਿਬ ਇੱਕ
ਸਰ, ਕਿੰਨੇ ਕਿੰਨੇ ਬੰਦੇ ਦੋਨੋਂ ਇਨਵੋਲਵਮੈਂਟ ਹੈਗੀ ਸਾਰੀ?
ਦੇਖੋ ਜੀ, ਅਭੀ ਤਾਂ ਐਜ਼ ਆਫ now ਜਿਹੜਾ ਅੱਠ ਬੰਦਿਆਂ ਦਾ ਇਨਵੋਲਵਮੈਂਟ ਆਇਆ, ਚਾਰ ਬੰਦੇ ਅਰੈਸਟ ਹੋ ਗਏ, ਬਾਕੀਆਂ ਨੂੰ ਅਸੀਂ ਫੜ ਲਾਂਗੇ। ਬਾਕੀ ਜਿਹੜਾ ਡੈਮੇਜ ਦੇ ਰਿਗਾਰਡਿੰਗ ਉਹ DC ਸਾਹਿਬ ਤੁਹਾਨੂੰ
ਸਰ, ਜਿੱਦਾਂ ਮੰਤਰੀ ਸਾਹਿਬ ਨੇ ਵੀ ਕਹਿ ਦਿੱਤਾ ਵੀ ਇਹਨਾਂ ਨੂੰ ਜਿਹੜਾ ਉਹ ਸਖਤ ਜਿਹੜੀ ਕਾਰਵਾਈ ਕੀਤੀ ਜਾਵੇਗੀ।
ਦੇਖੋ ਜੀ, ਆਲਰੇਡੀ ਇਹਦੇ ਤੋਂ ਸਖਤ ਹੈ because non bailable sections ਹੈਗੇ ਐਂਡ will ਜਿਹੜਾ ਇਹਨਾਂ ਨੂੰ ਬਰੋਟ ਟੂ ਜਸਟਿਸ ਲਿਆਵਾਂਗੇ, ਇਹਦੇ ਪ੍ਰੋਪਰ ਇਨਵੈਸਟੀਗੇਸ਼ਨ ਅਸੀਂ ਕਰਾਂਗੇ।
ਟੋਟਲ ਸਰ ਕਿੰਨੇ ਬੰਦੇ ਨੇ ਹੁਣ ਤੱਕ?
ਟੋਟਲ 8 ਬੰਦੇ ਹੈ ਜੀ, 8 ਬੰਦੇ।
ਜਿਹੜਾ ਡੈਮੇਜ ਹੈ, ਇਹ ਸਿਵਲ ਸਰਜਨ ਸਾਹਿਬ ਨੂੰ ਇੰਸਟਰਕਟ ਕੱਲ੍ਹ ਹੀ ਕਰ ਦਿੱਤਾ ਗਿਆ ਇਸ ਕੰਮ ਨੂੰ, ਜੋ as per medical act, other acts, rules ਦੇ ਅਧੀਨ ਜਿੰਨਾ ਵੀ ਡੈਮੇਜ ਉਹਨਾਂ ਨੇ ਕੀਤਾ ਹੈ, ਉਹ ਅਸੀਂ ਇਹਨਾਂ ਤੋਂ ਰਿਕਵਰ ਕਰਾਂਗੇ।
ਭਰਪਾਈ ਕਿੱਥੋਂ ਕੀਤੀ ਜਾਵੇਗੀ, ਇਹਨਾਂ ਦੇ ਕੋਲੋਂ?
ਇਹਨਾਂ ਦੇ ਕੋਲੋਂ, ਜਿਨ੍ਹਾਂ ਨੇ ਨੁਕਸਾਨ ਕੀਤਾ ਉਹ ਭਰਪਾਈ ਕਰਨ।
ਜਿਹੜੇ 8 ਦੇ 8 ਇਨਵੋਲਵਮੈਂਟ ਹੈਗੀ ਸਾਰੀ?
ਹਾਂਜੀ, ਹਾਂਜੀ।
ਠੀਕ ਹੈ, ਚਲੋ ਜੀ।
ਸਰ, ਇੱਕ ਮਿੰਟ।
ਗੁਰਦਾਸਪੁਰ ਦੇ ਸਿਵਲ ਹਸਪਤਾਲ ਵਿੱਚ ਗੁੰਡਾਗਰਦੀ ਅਤੇ ਭੰਨਤੋੜ ਕਰਨ ਦੇ ਮਾਮਲੇ ਵਿੱਚ ਥਾਣਾ ਸਦਰ ਨੇ FIR ਦਰਜ ਕੀਤੀ ਹੈ ਤੇ ਦੱਸ ਦਈਏ ਤਿੰਨ ਦੋਸ਼ੀਆਂ ਨੂੰ ਕਾਬੂ ਵੀ ਕੀਤਾ ਹੈ। ਬਾਕੀਆਂ ਦੀ ਵੀ ਪਹਿਚਾਣ ਜਿਹੜੀ ਹੈ ਪੁਲਿਸ ਦੇ ਵੱਲੋਂ ਕੀਤੀ ਗਈ ਹੈ, ਜਿਸ ਦਾ ਦਾਅਵਾ ਪੁਲਿਸ ਦੇ ਵੱਲੋਂ ਕੀਤਾ ਜਾ ਰਿਹਾ ਹੈ ਤੇ ਉੱਥੇ ਹੀ ਸਿਹਤ ਮੰਤਰੀ ਵੱਲੋਂ ਪੁਲਿਸ ਤੇ ਪ੍ਰਸ਼ਾਸਨ ਨੂੰ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕਰਨ ਦੀ ਹਦਾਇਤਾਂ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ ਨੇ ਤੇ SSP Aditya ਅਤੇ DC ਦਲਵਿੰਦਰਜੀਤ ਨੇ ਇਸ ਦੀ ਪੁਸ਼ਟੀ ਜਿਹੜੀ ਹੈ ਉਹ ਕਰਦਿਆਂ ਦੱਸਿਆ ਹੈ ਕਿ ਦੋਸ਼ੀਆਂ ਖਿਲਾਫ ਸਰਕਾਰੀ ਸੰਪਤੀ ਨੂੰ ਨੁਕਸਾਨ ਪਹੁੰਚਾਉਣ ਦੀਆਂ ਧਾਰਾਵਾਂ ਤਹਿਤ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ ਤੇ ਨੁਕਸਾਨ ਤੋਂ 10 ਗੁਣਾ ਜ਼ਿਆਦਾ ਜਿਹੜੀ ਹੈ ਉਹ ਭਰਪਾਈ ਕੀਤੀ ਜਾਵੇਗੀ।
ਜਿਹੜਾ ਜਾਇਜ਼ਾ ਲਿਆ ਗਿਆ ਸੀਗਾ, ਉਹ ਉਸ ਦੀ ਕੜੀ ਦੇ ਵਿੱਚ ਜਿਹੜਾ ਹੈਗਾ ਅਸੀਂ ਜਿਹੜਾ ਕੱਲ ਸਾਡੇ ਵੱਲੋਂ ਸਾਨੂੰ ਕੰਪਲੇਂਟ ਜਿਹੜੀ ਹੈਗੀ ਉਹ ਸਿਵਲ ਹਸਪਤਾਲ ਵੱਲੋਂ ਮੌਸੂਲ ਹੋ ਗਈ ਸੀ, ਜਿਹਦੇ 'ਚ ਇੱਕ FIR number ਜਿਹੜੀ ਹੈਗੀ ਸਦਰ ਦੇ ਵਿੱਚ ਅਸੀਂ ਰਜਿਸਟਰ ਕੀਤੀ ਹੈ ਤੇ ਉਹਦੇ 'ਚ ਜਿਹੜਾ ਪੰਜਾਬ ਪ੍ਰੋਟੈਕਸ਼ਨ ਆਫ ਜਿਹੜਾ ਮੈਡੀਕੇਅਰ ਪਰਸਨ ਐਂਡ ਇੰਸਟੀਟਿਊਸ਼ਨ ਜਿਹੜਾ ਐਕਟ ਹੈਗਾ, ਉਹਦੀ ਸੈਕਸ਼ਨ 4 ਦੇ ਇਲਾਵਾ BNS ਦੀ ਧਾਰਾ ਦੇ ਤਹਿਤ ਜਿਹੜਾ ਹੈਗਾ ਅਸੀਂ ਬਹੁਤ ਸਟ੍ਰਿਕਟ ਜਿਹੜੀ FIR ਜਿਹੜੀ ਹੈਗੀ ਇਹਦੇ 'ਚ ਦਰਜ ਕੀਤੀ ਹੈਗੀ ਔਰ ਇਹਦੇ 'ਚ ਅਸੀਂ ਚਾਰ ਬੰਦੇ ਹੈ ਜਿਹੜੇ ਹੈਗੇ ਉਹ ਅਰੈਸਟ ਕਰ ਲਏ ਹੈਗੇ। ਰੈਸਟ ਆਫ ਦਾ ਜਿਹੜੇ ਬੰਦੇ ਹੈਗੇ ਉਹਨਾਂ ਨੂੰ ਜਲਦੀ ਇਹ ਜਿਹੜਾ ਹੈਗਾ ਅਰੈਸਟ ਕਰ ਲਿਆ ਜਾਵੇਗਾ। ਇਸ ਤੋਂ ਇਲਾਵਾ ਬਾਕੀ ਜਿਹੜੇ ਉਹਨਾਂ ਦੇ ਡੈਮੇਜ ਦੇ ਬਾਰੇ ਹੈ ਉਹ ਤੁਹਾਨੂੰ DC ਸਾਹਿਬ ਇੱਕ
ਸਰ, ਕਿੰਨੇ ਕਿੰਨੇ ਬੰਦੇ ਦੋਨੋਂ ਇਨਵੋਲਵਮੈਂਟ ਹੈਗੀ ਸਾਰੀ?
ਦੇਖੋ ਜੀ, ਅਭੀ ਤਾਂ ਐਜ਼ ਆਫ now ਜਿਹੜਾ ਅੱਠ ਬੰਦਿਆਂ ਦਾ ਇਨਵੋਲਵਮੈਂਟ ਆਇਆ, ਚਾਰ ਬੰਦੇ ਅਰੈਸਟ ਹੋ ਗਏ, ਬਾਕੀਆਂ ਨੂੰ ਅਸੀਂ ਫੜ ਲਾਂਗੇ। ਬਾਕੀ ਜਿਹੜਾ ਡੈਮੇਜ ਦੇ ਰਿਗਾਰਡਿੰਗ ਉਹ ਡੀਸੀ ਸਾਹਿਬ ਤੁਹਾਨੂੰ
ਸਰ, ਜਿੱਦਾਂ ਮੰਤਰੀ ਸਾਹਿਬ ਨੇ ਵੀ ਕਹਿ ਦਿੱਤਾ ਵੀ ਇਹਨਾਂ ਨੂੰ ਜਿਹੜਾ ਉਹ ਸਖਤ ਜਿਹੜੀ ਕਾਰਵਾਈ ਕੀਤੀ ਜਾਵੇਗੀ।
ਦੇਖੋ ਜੀ, ਆਲਰੇਡੀ ਇਹਦੇ ਤੋਂ ਸਖਤ ਹੈ because non bailable sections ਹੈਗੇ ਐਂਡ will ਜਿਹੜਾ ਇਹਨਾਂ ਨੂੰ ਬਰੌਟ ਟੂ ਜਸਟਿਸ ਲਿਆਵਾਂਗੇ, ਇਹਦੇ ਪ੍ਰੋਪਰ ਇਨਵੈਸਟੀਗੇਸ਼ਨ ਅਸੀਂ ਕਰਾਂਗੇ।
ਟੋਟਲ ਸਰ ਕਿੰਨੇ ਬੰਦੇ ਨੇ ਹੁਣ ਤੱਕ?
ਟੋਟਲ 8 ਬੰਦੇ ਹੈ ਜੀ, 8 ਬੰਦੇ।
ਜਿਹੜਾ ਡੈਮੇਜ ਹੈ, ਇਹ ਸਿਵਲ ਸਰਜਨ ਸਾਹਿਬ ਨੂੰ ਇੰਸਟਰਕਟ ਕੱਲ੍ਹ ਹੀ ਕਰ ਦਿੱਤਾ ਗਿਆ, ਅਰੈਸਟ ਕਰ ਲਓ। ਜੋ as per medical act, other acts, rules ਦੇ ਅਧੀਨ ਜਿੰਨਾ ਵੀ ਡੈਮੇਜ ਉਹਨਾਂ ਨੇ ਕੀਤਾ ਹੈ, ਉਹ ਅਸੀਂ ਇਹਨਾਂ ਤੋਂ ਰਿਕਵਰ ਕਰਾਂਗੇ।
ਭਰਪਾਈ ਕਿੱਥੋਂ ਕੀਤੀ ਜਾਵੇਗੀ ਇਹਨਾਂ ਦੇ ਕੋਲੋਂ?
ਇਹਨਾਂ ਦੇ ਕੋਲੋਂ ਜੀ, ਜਿਨ੍ਹਾਂ ਨੇ ਨੁਕਸਾਨ ਕੀਤਾ ਉਹ ਭਰਪਾਈ ਕਰਨ।
ਇਹ ਜਿਹੜੇ 8 ਦੇ 8 ਇਨਵੋਲਵਮੈਂਟ ਹੈਗੀ ਸਾਰੀ?
ਹਾਂਜੀ, ਹਾਂਜੀ।
ਠੀਕ ਹੈ, ਚਲੋ ਜੀ।
ਸਰ, ਇੱਕ ਮਿੰਟ।